ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਜਨ ਹੈ ਜੀ। ਤੇ ਉਹ ਮੇਰੇ ਸਾਲੀ ਦਾ ਲੜਕਾ ਜੀ।
ਤੇ ਜਿਹਨ ਮ੍ਰਿਤਕ ਸੀ, ਕੀ ਲੱਗਦਾ ਆਪਨੂੰ? ਠੀਕ ਹੈ, ਕੀ ਕਹਿਣਾ ਚਾਹੋਗੇ?
ਇਹਦਾ ਸਾਨੂੰ ਸੰਸ਼ਾ ਹੈਗੀ ਵੀ ਇਹਨੂੰ ਮਰਡਰ ਹੋਇਆ ਜਾਂਦਾ, ਤੇ ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਉਹਨੂੰ ਦਰਖਤ ਦੇ ਨਾਲ ਟੰਗਿਆ ਹੋਇਆ ਤੇ ਉਹਦੇ ਕਾਫੀ ਗੰਢਾਂ ਸੀਗੀਆਂ ਗਲ ਦੇ ਉੱਤੇ ਲੱਗੀਆਂ ਹੋਏ ਨਿਸ਼ਾਨ ਸੀਗੇ, ਹੱਥ ਦੇ ਉੱਤੇ ਨਿਸ਼ਾਨ ਸੀਗੇ।
ਠੀਕ ਹੈ। ਹੂੰ।
ਤੇ ਉਹਦਾ ਸਾਨੂੰ ਗੰਭੀਰ ਉਹਦੇ ਰਿਕਾਰਡਿੰਗਾਂ ਵੀ ਸਾਡੇ ਕੋਲੇ ਫੋਨ ਦੇ ਵਿੱਚ ਮੈਨੂੰ ਕੱਲ੍ਹ ਸੈਂਡ ਕੀਤੀਆਂ ਸੀ ਵੀ ਮੈਨੂੰ ਧਮਕੀਆਂ ਆ ਰਹੀਆਂ ਮਾਰਨ ਦੀਆਂ। ਤੇ ਇਹ ਉਹ ਕਾਫੀ ਦਿਨ ਹੋ ਗਏ, ਤਿੰਨ ਚਾਰ ਦਿਨਾਂ ਤੋਂ ਪਿੰਡ ਤੋਂ ਬਾਹਰ ਸੀਗਾ ਉਹ। ਉਹਦਾ ਡੈਡੀ ਉਹਨੂੰ ਕੱਲ੍ਹ ਹੀ ਜਾ ਕੇ ਅੱਜ ਲੈ ਕੇ ਆਇਆ, ਤੇ ਚਾਰ ਵਜੇ ਤਾਂ ਆਇਆ ਹੀ ਉਹ, ਤੇ ਸਾਨੂੰ ਸੱਤ ਵਜੇ ਤੋਂ ਬਾਅਦ ਤਾਂ ਮਿਲੇ ਨਹੀਂ ਗਏ।
ਠੀਕ ਹੈ। ਠੀਕ ਹੈ।
ਤੇ ਅਸੀਂ ਲੱਭਦੇ, ਅਸੀਂ ਆਖਿਆ ਚਲ ਦਸ ਵਜੇ ਤੱਕ ਉਡੀਕਦੇ ਰਹੇ, ਅਸੀਂ ਆ ਜਾਏਗਾ। ਫਿਰ ਮੈਨੂੰ ਵੀ ਕੱਲ੍ਹ ਫੋਨ ਗਿਆ ਵੀ ਤੇਰੇ ਕੋਲ ਆਇਆ, ਮੈਂ ਕਿਹਾ ਮੇਰੇ ਕੋਲ ਤਾਂ ਨਹੀਂ ਆਇਆ। ਅਸੀਂ ਸਾਰੇ ਰਿਸ਼ਤੇਦਾਰੀ 'ਚ ਪਤਾ ਕਰ ਲਿਆ, ਸਾਨੂੰ ਨਹੀਂ ਮਿਲਿਆ। ਅਸੀਂ ਰਾਤੀ ਫਿਰ ਆ ਕੇ ਇੱਥੋਂ ਪੜਤਾਲ ਕੀਤੀ ਪਿੰਡਾਂ 'ਚ ਆਸੇ-ਪਾਸੇ, ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਨੂੰ ਜਿਹੜੇ ਮੁੰਡੇ ਧਮਕੀ ਦਿੰਦੇ ਸੀ ਉਹ ਰਾਤ ਹੀ ਗਾਇਬ ਹੋ ਗਏ। ਉਹ ਤੋਂ ਬਾਅਦ ਸਾਨੂੰ ਨਹੀਂ ਮਿਲੇ, ਉਹ ਘਰੋਂ ਹੈ ਨਹੀਂ ਸੀਗੇ। ਅਸੀਂ ਜਾ ਕੇ ਸਾਨੂੰ ਛੇ ਵਜੇ ਜਾ ਕੇ ਪਤਾ ਲੱਗਿਆ, ਸਵੇਰੇ ਕੋਈ ਖੇਤ ਦੇ ਵਿੱਚ ਗੇੜਾ ਮਾਰਨ ਗਿਆ ਉਹਦੇ, ਉਹ ਦੱਸਿਆ ਉਹਨਾਂ ਨੇ ਵੀ ਤੁਹਾਡਾ ਮੁੰਡਾ ਇਸ ਤਰ੍ਹਾਂ ਕਰਕੇ ਦਰਖਤ ਦੇ ਨਾਲ ਲੱਗਿਆ। ਅਸੀਂ ਆ ਜਾ ਕੇ ਮੌਕੇ 'ਤੇ ਵੇਖਿਆ, ਉਹਦੇ ਆਸੇ-ਪਾਸੇ ਜਾਂਚ ਕੀਤੀ, ਉੱਥੇ ਬਹਿ ਕੇ ਕਿਸੇ ਸਾਨੂੰ ਉੱਥੋਂ ਉਹ ਜਿਹੜੀਆਂ ਚੀਜ਼ਾਂ ਤੋਂ ਸਾਨੂੰ ਡਾਊਟ ਹੋਇਆ ਵੀ ਉੱਥੇ ਮਰਡਰ ਹੋਇਆ, ਵੀ ਉਹਨੂੰ ਮਾਰਿਆ ਹੋਰ ਕਿੱਥੇ ਹੈ, ਉਹਨੂੰ ਟੰਗਿਆ ਉਸ ਜਗ੍ਹਾ ਤੋਂ ਲਿਆ ਕੇ।
ਕੀ ਮੰਗ ਕਰਦੇ ਹੋ ਪੁਲਿਸ?
ਮੰਗ ਐਸੇ ਹੀ ਕਰਦੇ ਵੀ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ।
ਕ੍ਰਿਸ਼ਨ ਲਾਲ ਹੈ ਜੀ।
ਬੇਟੇ ਦਾ ਕੀ ਨਾਮ ਸੀ?
ਮਨਪ੍ਰੀਤ ਜੀ।
ਕੀ ਗੱਲ ਕੀ ਹੋਈ ਸੀ, ਕਿਵੇਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਪਤਾ ਲੱਗਿਆ ਜੀ, ਸਾਨੂੰ ਇੱਕ ਮੁੰਡੇ ਤੇ ਸ਼ੱਕ ਸੀ, ਉਹ ਕਹਿੰਦਾ ਮਾਰਨ ਦੀ ਧਮਕੀ ਦਿੰਦਾ ਸੀ, ਤੇ ਇਸ ਕਰਕੇ ਅਸੀਂ ਰਾਤ ਨੂੰ ਸਾਰੀ ਰਾਤ ਲੱਭਦੇ ਰਹੇ ਜੀ ਉਹਨੂੰ।
ਹੂੰ। ਠੀਕ ਹੈ।
ਸਾਰੀ ਰਾਤ ਰਿਸ਼ਤੇਦਾਰੀ 'ਚ ਫੋਨ ਕੀਤਾ, ਸਾਰੇ ਪਾਸੇ ਫੋਨ ਕੀਤਾ, ਕਿੱਥੇ ਨਹੀਂ ਲੱਭਿਆ।
ਹੂੰ।
ਅਸੀਂ ਰਾਤ ਨੂੰ ਅੱਕ ਕੇ, ਮੈਂ ਵੀ ਸਬਜ਼ੀ ਦਾ ਕੰਮ ਕਰਦਾ ਸੀ, ਮੈਂ ਘਰੇ ਹੀ ਰਹਿ ਗਿਆ।
ਹੂੰ।
ਸਾਨੂੰ ਕਿਸੇ ਨੇ ਗੁਆਂਢੀ ਨੇ ਦੱਸਿਆ ਵੀ ਤੁਹਾਡੇ ਮੁੰਡੇ ਦੇ ਇਹ ਕੰਮ ਹੋਇਆ ਪਿਆ ਜੀ। ਇਹ ਧਮਕੀਆਂ ਦੋ ਤਿੰਨ ਦਿਨ ਹੋ ਗਏ ਲਗਾਤਾਰ ਧਮਕੀਆਂ ਉਹਨੂੰ ਆਉਂਦੀ ਹੈ, ਮਾਰਨ ਦੀ ਧਮਕੀ ਆ ਰਹੀ ਹੈ।
ਮੈਰਿਡ ਸੀ?
ਹਾਂਜੀ।
ਕਿੰਨੇ ਬੱਚੇ?
ਇੱਕ ਮੁੰਡਾ ਹੈਗਾ ਜੀ।
ਤੁਹਾਡੇ ਕਿੰਨੇ ਬੱਚੇ?
ਮੇਰੇ ਤਿੰਨ ਮੁੰ- ਬੱਚੇ ਜੀ।
ਠੀਕ ਹੈ, ਕੀ ਮੰਗ ਕੀ ਕਰਦੇ ਹੋ ਪੁਲਿਸ?
ਮੈਂ ਤਾਂ ਕਹਿੰਦਾ ਜੀ ਸ- ਸਹੀ ਇਨਸਾਫ ਮਿਲਣਾ ਚਾਹੀਦਾ ਸਾਨੂੰ, ਹੋਰ ਕੁਝ ਨਹੀਂ ਚਾਹੀਦਾ। ਇਹਦੀ ਪੂਰੀ ਹੋਣੀ ਚਾਹੀਦੀ ਜਾਂਚ ਤੇ ਪੂਰੀ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਹਿੰਦੂ ਬਾਲਾ।
ਬੇਟੇ ਦਾ ਕੀ ਨਾਮ ਹੈ?
ਮਨਪ੍ਰੀਤ।
ਅੱਜ ਕੀ ਗੱਲ ਹੋਈ ਸੀ, ਕਿਵੇਂ ਪਤਾ ਲੱਗਿਆ?
ਸਰ ਕੋਈ ਪਤਾ ਨੀ, ਕੋਈ ਗੱਲ ਹੀ ਨਹੀਂ ਸੀਗੀ ਨਾ, ਜਨਮ ਦਿਨ ਸੀਗਾ। ਇਹ ਕਹਿੰਦਾ ਜਨਮ ਦਿਨ ਤੇ ਆ ਜਾ ਮੇਰੇ।
ਚਲੋ ਠੀਕ ਹੈ।
ਮੇਰੇ ਮੁੰਡੇ ਨੂੰ ਕਹਿੰਦਾ, ਇਹ ਕਹਿੰਦਾ ਮੈਂ ਨਹੀਂ ਆਉਂਦਾ ਗਾ, ਇਹਨੇ ਚ ਧਮਕੀਆਂ ਦੇਤੀਆਂ। ਇੰਨੀ ਗੱਲ ਹੀ ਹੋਈ ਸਰ।
ਠੀਕ ਹੈ।
ਮੇਰੇ ਕੋਲ ਸਾਰੀ ਵੀਡੀਓ ਪਈ ਹੈ।
ਠੀਕ ਹੈ, ਅੱਜ ਕਦੋਂ ਪਤਾ ਲੱਗਿਆ ਵੀ ਬੇਟੇ ਨੇ ਮਤਲਬ ਸੁਸਾਈਡ ਕੀਤਾ ਜਾਂ ਪੇਟ ਨਾਲ?
ਲੱਭਿਆ ਨਹੀਂ ਸਰ, ਮੈਂ ਭਾਲਦੀ ਰਹੀ ਨੂੰ, ਸਾਰੀ ਰਾਤ ਭਾਲਦੀ ਰਹੀ, ਇਕੱਲੀ ਜਣੀ, ਮੇਰਾ ਕੋਈ ਬੰਦਾ ਵੀ ਨਹੀਂ।
ਠੀਕ ਹੈ।
ਸਾਰੇ ਸਰ ਮੈਂ ਸਾਰੀ ਰਾਤ ਨਹੀਂ ਸੁੱਤੀ ਗੀ, ਮੈਨੂੰ ਵੀ ਧਮਕੀਆਂ ਦਿੰਦਾ ਹੈ, ਕਦੇ ਸੀਟ ਭਰਨ ਦੀ ਦਿੰਦਾ, ਕਦੇ ਗਾਲੀਆਂ ਦਿੰਦਾ।
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਬਾਕੀ ਮੈਨੂੰ ਮੇਰਾ ਮੁੰਡਾ ਚਾਹੀਦਾ ਸਰ, ਮੇਰਾ ਮੁੰਡਾ ਚਾਹੀਦਾ, ਕੋਈ ਮੰਗ ਨਹੀਂ ਮੈਂ ਕਰਦੀ ਗੀ।
ਨਰੂਲਾ ਜੀ, ਸਾਨੂੰ ਇੱਕ ਥਾਣੇ ਫੋਨ ਮਸੂਲ ਹੋਇਆ ਸਰਪੰਚ ਸਾਹਿਬ ਚੂੜੀ ਵਾਲੇ ਧੰਨੇ ਦਾ ਉਹਨਾਂ ਨੇ ਕਿਹਾ ਕਿ ਇੱਕ ਨੌਜਵਾਨ ਮਨਪ੍ਰੀਤ ਪੁੱਤਰ ਕ੍ਰਿਸ਼ਨ ਕੁਮਾਰ, ਇਹ ਜਿਹੜਾ ਹੈ ਸੁਖਦੇਵ ਰਾਮ ਦੇ ਖੇਤ ਦੇ ਕੋਲੇ ਪਈ ਦੇ ਉੱਤੇ ਇਹਨੇ ਫਾਂਸੀ ਲੈ ਲਈ ਹੈ। ਤੇ ਉਸ ਦੇ ਉੱਤੇ ਐਸਐਚਓ ਸਾਹਿਬ ਖੁਦ ਔਰ ਮੈਂ ਮੌਕੇ ਤੇ ਆਏ ਹਾਂ ਜੀ। ਮੌਕੇ ਤੇ ਆ ਕੇ ਹਾਲਾਤ ਦੇਖੇ ਹੈ ਤੇ ਇਹ ਬੱ- ਬੰਦਾ ਨੌਜਵਾਨ ਬਕੈਣ ਦੇ ਦਰਖਤ ਦੇ ਨਾਲ ਫਾਂਸੀ ਖਾ ਕੇ ਟੰਗਿਆ ਮਿਲਿਆ, ਜਿਸ ਨੂੰ ਜਾਬਤਾ ਅਨੁਸਾਰ ਲਾਹਿਆ ਗਿਆ ਹੈ। ਲਾਹੁਣ ਤੋਂ ਬਾਅਦ ਇਹਦੀ ਸਰਚ ਕੀਤੀ ਗਈ ਪਰਿਵਾਰ ਦੇ ਸਾਹਮਣੇ। ਹੁਣ ਇਹਦਾ ਸਰਕਾਰੀ ਹਸਪਤਾਲ ਅਬੋਹਰ ਪੋਸਟਮਾਰਟਮ ਕਰਾਵਾਂਗੇ। ਪੋਸਟਮਾਰਟਮ ਤੋਂ ਬਾਅਦ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਆਊਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਫਿਲਹਾਲ ਇੱਕ ਸੌ ਚੁਰਾਨਵੇਂ ਬੀਐਨਐਸ ਦੀ ਕਾਰਵਾਈ ਕਰ ਰਹੇ ਹਾਂ।
ਇਹਦੀ ਕਿੰਨੀ ਉਮਰ, ਕਿੰਨੇ ਬੱਚੇ, ਵਿਆਹ, ਸ਼ਾਦੀਸ਼ੁਦਾ?
ਹਾਂਜੀ, ਇਹਦੀ ਉਮਰ ਹੈਗੀ ਜੀ ਬਾਈ ਸਾਲ।
ਹਾਂਜੀ।
ਇਹ ਕੋਈ ਸੁਮਨ ਪੁੱਤਰੀ ਰਾਜੂ ਮਹਾਰਾਜ ਹੈ ਨਿਹਾਲ ਖੇੜੇ ਕਲੋਨੀ ਦਾ, ਉਹਦੇ ਨਾਲ ਵਿਆਹ ਸੀ, ਪਰ ਤਿੰਨ ਚਾਰ ਸਾਲ ਪਹਿਲਾਂ ਇਹਦਾ ਤਲਾਕ ਹੋ ਗਿਆ ਜੀ। ਇਹਦਾ ਇੱਕ ਬੱਚਾ ਹੈ ਜਿਹੜਾ ਇਹਨਾਂ ਕੋਲ ਹੀ ਹੈ।
ਕਿੰਨੇ ਸਾਲ ਦੀ ਉਮਰ ਹੈ?
ਬੱਚੇ ਦੀ ਪੰਜ ਸਾਲ ਦੀ ਜੀ।
ਨਹੀਂ, ਆਦਮੀ ਦੀ ਉਮਰ ਕਿੰਨੀ ਹੈ?
ਬਾਈ ਸਾਲ ਜੀ।
ਬਾਈ ਸਾਲ ਦੀ, ਠੀਕ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਜਨ ਹੈ ਜੀ। ਤੇ ਉਹ ਮੇਰੇ ਸਾਲੀ ਦਾ ਲੜਕਾ ਜੀ।
ਤੇ ਜਿਨ ਮ੍ਰਿਤਕ ਸੀ, ਕੀ ਲੱਗਦਾ ਆਪਣੇ? ਠੀਕ ਹੈ, ਕੀ ਕਹਿਣਾ ਚਾਹੋਗੇ?
ਇਹਦਾ ਸਾਨੂੰ ਸੰਸ਼ਾ ਹੈਗੀ ਵੀ ਇਹਨੂੰ ਮਰਡਰ ਹੋਇਆ ਜਾਂਦਾ ਤੇ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਉਹਨੂੰ ਦਰਖਤ ਦੇ ਨਾਲ ਟੰਗਿਆ ਹੋਇਆ ਤੇ ਉਹਦੇ ਕਾਫੀ ਗੰਢਾਂ ਸੀਗੀਆਂ ਗਲ ਦੇ ਉੱਤੇ ਲੱਗੀਆਂ ਹੋਏ ਨਿਸ਼ਾਨ ਸੀਗੇ, ਹੱਥ ਦੇ ਉੱਤੇ ਨਿਸ਼ਾਨ ਸੀਗੇ।
ਠੀਕ ਹੈ। ਹੂੰ।
ਤੇ ਉਹਦਾ ਸਾਨੂੰ ਗੰਭੀਰ ਉਹਦੇ ਰਿਕਾਰਡਿੰਗਾਂ ਵੀ ਸਾਡੇ ਕੋਲੇ ਫੋਨ ਦੇ ਵਿੱਚ ਮੈਨੂੰ ਕੱਲ੍ਹ ਸੈਂਡ ਕੀਤੀਆਂ ਸੀ ਵੀ ਮੈਨੂੰ ਧਮਕੀਆਂ ਆ ਰਹੀਆਂ ਮਾਰਨ ਦੀਆਂ। ਤੇ ਇਹ ਉਹ, ਅਮ, ਕਾਫੀ ਦਿਨ ਹੋ ਗਏ, ਤਿੰਨ ਚਾਰ ਦਿਨਾਂ ਤੋਂ ਪਿੰਡ ਤੋਂ ਬਾਹਰ ਸੀਗਾ ਉਹ। ਉਹਦਾ ਡੈਡੀ ਉਹਨੂੰ ਕੱਲ੍ਹ ਹੀ ਜਾ ਕੇ ਅੱਜ ਲੈ ਕੇ ਆਇਆ ਤੇ ਚਾਰ ਵਜੇ ਤਾਂ ਆਇਆ ਹੀ ਉਹ।
ਠੀਕ ਹੈ।
ਤੇ ਸਾਨੂੰ ਸੱਤ ਵਜੇ ਤੋਂ ਬਾਅਦ ਤਾਂ ਮਿਲੇ ਨਹੀਂ ਗਏ।
ਠੀਕ ਹੈ।
ਤੇ ਅਸੀਂ ਲੱਭਦੇ, ਅਸੀਂ ਆਖਿਆ ਚਲੋ ਦਸ ਵਜੇ ਤੱਕ ਉਡੀਕਦੇ ਰਹੇ ਅਸੀਂ, ਆਂਦ- ਆ ਜਾਏਗਾ। ਫਿਰ ਮੈਨੂੰ ਵੀ ਕੱਲ੍ਹ ਫੋਨ ਗਿਆ ਵੀ ਤੇਰੇ ਕੋਲ ਆਇਆ, ਮੈਂ ਕਿਹਾ ਮੇਰੇ ਕੋਲ ਤਾਂ ਨਹੀਂ ਆਇਆ। ਅਸੀਂ ਸਾਰੇ ਰਿਸ਼ਤੇਦਾਰੀ 'ਚ ਪਤਾ ਕਰ ਲਿਆ, ਸਾਨੂੰ ਨਹੀਂ ਮਿਲਿਆ। ਅਸੀਂ ਰਾਤੀ ਫਿਰ ਆ ਕੇ ਇੱਥੋਂ ਪੜਤਾਲ ਕੀਤੀ ਪਿੰਡਾਂ 'ਚ ਆਸੇ-ਪਾਸੇ, ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਨੂੰ ਜਿਹੜੇ ਮੁੰਡੇ ਧਮਕੀ ਦੇ ਰਹੇ ਸੀ, ਉਹ ਰਾਤ ਹੀ ਗਾਇਬ ਹੋ ਗਏ। ਉਹ ਤੋਂ ਬਾਅਦ ਸਾਨੂੰ ਨਹੀਂ ਮਿਲੇ, ਉਹ ਘਰੋਂ ਹੈ ਨਹੀਂ ਸੀਗੇ। ਅਸੀਂ ਜਾ ਕੇ ਸਾਨੂੰ ਛੇ ਵਜੇ ਜਾ ਕੇ ਪਤਾ ਲੱਗਿਆ। ਸਵੇਰੇ ਕੋਈ ਖੇਤ ਦੇ ਵਿੱਚ ਗੇੜਾ ਮਾਰਨ ਗਿਆ ਉਹਦੇ, ਉਹ ਦੱਸਿਆ ਉਹਨਾਂ ਨੇ ਵੀ ਤੁਹਾਡਾ ਮੁੰਡਾ ਇਸ ਤਰ੍ਹਾਂ ਕਰਕੇ ਦਰਖਤ ਦੇ ਨਾਲ ਲੱਗਿਆ ਸੀ। ਆ ਜਾ ਕੇ ਮੌਕੇ ਤੇ ਵੇਖਿਆ, ਉਹਦੇ ਆਸੇ-ਪਾਸੇ ਜਾਂਚ ਕੀਤੀ, ਉੱਥੇ ਬਹਿ ਕੇ ਕਿਸੇ ਸਾਨੂੰ ਉੱਥੋਂ ਉਹ ਜਿਹੜੀ ਚੀਜ਼ਾਂ ਤੋਂ ਸਾਨੂੰ ਡਾਊਟ ਹੋਇਆ ਵੀ ਉੱਥੇ ਮਰਡਰ ਹੋਇਆ, ਵੀ ਉਹਨੂੰ ਮਾਰਿਆ ਹੋਰ ਕਿੱਥੇ ਹੈ, ਉਹਨੂੰ ਟੰਗਿਆ ਉਸ ਜਗ੍ਹਾ ਤੋਂ ਲਿਆ ਕੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ।
ਕ੍ਰਿਸ਼ਨ ਲਾਲ ਹੈ ਜੀ।
ਬੇਟੇ ਦਾ ਕੀ ਨਾਮ ਸੀ?
ਮਨਪ੍ਰੀਤ ਜੀ।
ਕੀ ਗੱਲ ਕੀ ਹੋਈ ਸੀ, ਕਿਵੇਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਪਤਾ ਲੱਗਿਆ ਜੀ, ਸਾਨੂੰ ਇੱਕ ਮੁੰਡੇ ਤੇ ਸ਼ੱਕ ਸੀ, ਉਹ ਕਹਿੰਦਾ ਮਾਰਨ ਦੀ ਧਮਕੀ ਦਿੰਦਾ ਸੀ।
ਹੂੰ।
ਤੇ ਇਸ ਕਰਕੇ ਅਸੀਂ ਰਾਤ ਨੂੰ ਸਾਰੀ ਰਾਤ ਲੱਭਦੇ ਰਹੇ ਜੀ ਉਹਨੂੰ।
ਠੀਕ ਹੈ।
ਸਾਰੀ ਰਾਤ ਰਿਸ਼ਤੇਦਾਰੀ 'ਚ ਫੋਨ ਕੀਤਾ, ਸਾਰੇ ਪਾਸੇ ਫੋਨ ਕੀਤਾ, ਕਿੱਥੇ ਨਹੀਂ ਲੱਭਿਆ।
ਹੂੰ।
ਅਸੀਂ ਰਾਤ ਨੂੰ ਅੱਕ ਕੇ, ਮੈਂ ਵੀ ਸਬਜ਼ੀ ਦਾ ਕੰਮ ਕਰਦਾ ਸੀ, ਮੈਂ ਘਰੇ ਹੀ ਰਹਿ ਗਿਆ।
ਹੂੰ।
ਸਾਨੂੰ ਕਿਸੇ ਨੇ ਗੁਆਂਢੀ ਨੇ ਦੱਸਿਆ ਵੀ ਤੁਹਾਡਾ ਮੁੰਡੇ ਦੇ ਇਹ ਕੰਮ ਹੋਇਆ ਪਿਆ ਜੀ। ਇਹ ਧਮਕੀਆਂ ਦੋ ਤਿੰਨ ਦਿਨ ਹੋ ਗਏ ਲਗਾਤਾਰ ਧਮਕੀਆਂ ਉਹਨੂੰ ਆਉਂਦੀਆਂ, ਮਾਰਨ ਦੀ ਧਮਕੀ ਆ ਰਹੀ ਹੈ।
ਮੈਰਿਡ ਸੀ?
ਹਾਂਜੀ।
ਕਿੰਨੇ ਬੱਚੇ?
ਇੱਕ ਮੁੰਡਾ ਹੈਗਾ ਜੀ।
ਤੁਹਾਡੇ ਕਿੰਨੇ ਬੱਚੇ?
ਮੇਰੇ ਤਿੰਨ ਮੁੰ- ਬੱਚੇ ਜੀ।
ਠੀਕ ਹੈ। ਕੀ ਮੰਗ ਕੀ ਕਰਦੇ ਹੋ ਪੁਲਿਸ?
ਮੈਂ ਤਾਂ ਕਹਿੰਦਾ ਜੀ ਸਹੀ ਇਨਸਾਫ ਮਿਲਣਾ ਚਾਹੀਦਾ ਸਾਨੂੰ, ਹੋਰ ਕੁਝ ਨਹੀਂ ਚਾਹੀਦਾ। ਇਹਦੀ ਪੂਰੀ ਹੋਣੀ ਚਾਹੀਦੀ ਜਾਂਚ ਤੇ ਪੂਰੀ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਹਿੰਦੂ ਬਾਲਾ।
ਬੇਟੇ ਦਾ ਕੀ ਨਾਮ ਹੈ?
ਮਨਪ੍ਰੀਤ।
ਅੱਜ ਕੀ ਗੱਲ ਹੋਈ ਸੀ, ਕਿਵੇਂ ਪਤਾ ਲੱਗਿਆ?
ਸਰ ਕੋਈ ਪਤਾ ਨੀ, ਕੋਈ ਗੱਲ ਹੀ ਨਹੀਂ ਸੀਗੀ ਨਾ, ਜਨਮ ਦਿਨ ਸੀਗਾ। ਇਹ ਕਹਿੰਦਾ ਜਨਮ ਦਿਨ ਤੇ ਆ ਜਾ ਮੇਰੇ।
ਕਦੋਂ? ਠੀਕ ਹੈ।
ਮੇਰੇ ਮੁੰਡੇ ਨੂੰ ਕਹਿੰਦਾ, ਇਹ ਕਹਿੰਦਾ ਮੈਂ ਨਹੀਂ ਆਉਂਦਾ ਗਾ, ਇਹਨੇ ਚਿੰਨ ਧਮਕੀਆਂ ਦੇਤੀਆਂ। ਇੰਨੀ ਗੱਲ ਹੀ ਹੋਈ ਸਰ।
ਠੀਕ ਹੈ।
ਮੇਰੇ ਕੋਲ ਸਾਰੀ ਵੀਡੀਓ ਪਈ ਹੈ।
ਠੀਕ ਹੈ। ਅੱਜ ਕਦੋਂ ਪਤਾ ਲੱਗਿਆ ਵੀ ਬੇਟੇ ਨੇ ਮਤਲਬ ਸੁਸਾਈਡ ਕੀਤਾ ਜਾਂ ਬੇਟੇ ਨਾਲ?
ਲੱਭਿਆ ਨਹੀਂ ਸਰ, ਮੈਂ ਭਾਲਦੀ ਰਹੀ ਨੂੰ ਸਾਰੀ ਰਾਤ ਭਾਲਦੀ ਰਹੀ, ਇਕੱਲੀ ਜਣੀ, ਮੇਰਾ ਕੋਈ ਬੰਦਾ ਨਹੀਂ।
ਠੀਕ ਹੈ।
ਸਾਰੇ ਸਰ ਮੈਂ ਸਾਰੀ ਰਾਤ ਨਹੀਂ ਸੁੱਤੀ ਗੀ, ਮੈਨੂੰ ਵੀ ਧਮਕੀਆਂ ਦਿੰਦਾ ਹੈ, ਕਦੇ ਸੀਟ ਭਰਨ ਦੀ ਦਿੰਦਾ, ਕਦੇ ਗਾਲੀਆਂ ਦਿੰਦਾ।
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਬਾਕੀ ਮੈਨੂੰ ਮੇਰਾ ਮੁੰਡਾ ਚਾਹੀਦਾ ਸਰ, ਮੇਰਾ ਮੁੰਡਾ ਚਾਹੀਦਾ, ਕੋਈ ਮੰਗ ਨਹੀਂ ਮੈਂ ਕਰਦੀ ਗੀ।
ਨਰੂਲਾ ਜੀ, ਸਾਨੂੰ ਇੱਕ ਥਾਣੇ ਫੋਨ ਮਸੂਲ ਹੋਇਆ ਸਰਪੰਚ ਸਾਹਿਬ ਚੂੜੀ ਵਾਲੇ ਧੰਨੇ ਦਾ। ਉਹਨਾਂ ਨੇ ਕਿਹਾ ਕਿ ਇੱਕ ਨੌਜਵਾਨ ਮਨਪ੍ਰੀਤ ਪੁੱਤਰ ਕ੍ਰਿਸ਼ਨ ਕੁਮਾਰ, ਇਹ ਜਿਹੜਾ ਹੈ ਸੁਖਦੇਵ ਰਾਮ ਦੇ ਖੇਤ ਦੇ ਕੋਲੇ ਪਈ ਦੇ ਉੱਤੇ ਇਹਨੇ ਫਾਂਸੀ ਲੈ ਲਈ ਹੈ। ਤੇ ਉਸ ਦੇ ਉੱਤੇ ਐਸਐਚਓ ਸਾਹਿਬ ਖੁਦ ਔਰ ਮੈਂ ਮੌਕੇ ਤੇ ਆਏ ਹਾਂ ਜੀ। ਮੌਕੇ ਤੇ ਆ ਕੇ ਹਾਲਾਤ ਦੇਖੇ ਹੈ ਤੇ ਇਹ ਬੱ- ਬੰਦਾ ਨੌਜਵਾਨ ਬਕੈਣ ਦੇ ਦਰਖਤ ਦੇ ਨਾਲ ਫਾਂਸੀ ਖਾ ਕੇ ਟੰਗਿਆ ਮਿਲਿਆ, ਜਿਸ ਨੂੰ ਜਾਬਤਾ ਅਨੁਸਾਰ ਲਾਹਿਆ ਗਿਆ ਹੈ। ਲਾਹੁਣ ਤੋਂ ਬਾਅਦ ਇਹਦੀ ਸਰਚ ਕੀਤੀ ਗਈ ਪਰਿਵਾਰ ਦੇ ਸਾਹਮਣੇ। ਹੁਣ ਇਹਦਾ ਸਰਕਾਰੀ ਹਸਪਤਾਲ ਅਬੋਹਰ ਪੋਸਟਮਾਰਟਮ ਕਰਾਵਾਂਗੇ। ਪੋਸਟਮਾਰਟਮ ਤੋਂ ਬਾਅਦ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਆਊਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਫਿਲਹਾਲ ਇੱਕ ਸੌ ਚੁਰਾਨਵੇਂ ਬੀਐਨਐਸ ਦੀ ਕਾਰਵਾਈ ਕਰ ਰਹੇ ਹਾਂ।
ਇਹਦੀ ਕਿੰਨੀ ਉਮਰ, ਕਿੰਨੇ ਬੱਚੇ, ਵਿਆਹ ਸ਼ਾਦੀशुਦਾ?
ਹਾਂਜੀ, ਇਹਦੀ ਉਮਰ ਹੈਗੀ ਜੀ ਬਾਈ ਸਾਲ।
ਹਾਂਜੀ।
ਇਹ ਕੋਈ ਸੁਮਨ ਪੁੱਤਰੀ ਰਾਜੂ ਮਹਾਰਾਜ ਹੈ ਨਿਹਾਲ ਖੇੜੇ ਕਲੋਨੀ ਦਾ, ਉਹਦੇ ਨਾਲ ਵਿਆਹ ਸੀ, ਪਰ ਤਿੰਨ ਚਾਰ ਸਾਲ ਪਹਿਲਾਂ ਇਹਦਾ ਤਲਾਕ ਹੋ ਗਿਆ ਜੀ।
ਹੂੰ।
ਇਹਦਾ ਇੱਕ ਬੱਚਾ ਹੈ ਜਿਹੜਾ ਇਹਨਾਂ ਕੋਲ ਹੀ ਹੈ।
ਕਿੰਨੇ ਸਾਲ ਦੀ ਉਮਰ ਹੈ?
ਬੱਚੇ ਦੀ ਪੰਜ ਸਾਲ ਦੀ ਜੀ।
ਨਹੀਂ, ਆਦਮੀ ਦੀ ਉਮਰ ਕਿੰਨੀ ਹੈ?
ਬਾਈ ਸਾਲ ਜੀ।
ਬਾਈ ਸਾਲ ਦੀ, ਠੀਕ ਹੈ।